ਕਿ ਇਹਨਾਂ ਨੂੰ ਸਰੋਪਾ ਕਿਹਨੇ ਪਾਇਆ? ਜੁਆਇਨਿੰਗ ਜਦੋਂ ਕਰਾਈ ਹੈ, ਪੰਜਾਬ ਦੇ ਦੋ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਭਗਵੰਤ ਮਾਨ, ਮੌਜੂਦਾ ਚੀਫ ਮਿਨਿਸਟਰ ਸਾਹਿਬ, ਆ ਸੁਣ ਲਿਓ ਜੀ 2 ਮਿੰਟ, ਔਰ ਚੱਢਾ ਸਾਹਿਬ।
ਤੁਹਾਨੂੰ ਇਹ ਜਾਣਕਾਰੀ ਦੇਣ ਲਈ ਬੁਲਾਈ ਗਈ ਹੈ ਕਿ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਹੀ ਖਾਸ ਸ਼ਖਸੀਅਤਾਂ
ਖਾਸ ਸ਼ਖਸੀਅਤ ਦੱਸਿਆ ਸੀ।
ਸ਼ਾਮਲ ਹੋ ਰਹੀਆਂ ਨੇ। ਹਰ ਰੋਜ਼ ਆਮ ਆਦਮੀ ਪਾਰਟੀ ਦਾ ਪਰਿਵਾਰ ਵੱਡਾ ਹੋ ਰਿਹਾ ਹੈ, ਵਿਸ਼ਵਾਸ ਲੋਕਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਵਧ ਰਿਹਾ ਹੈ। ਉਸੇ ਸਿਲਸਿਲੇ ਦੇ ਵਿੱਚ ਅੱਜ ਤੁਹਾਨੂੰ ਅਸੀਂ ਇੱਥੇ ਬੁਲਾਇਆ ਹੈ। ਅੱਜ ਦੋ ਇਹੋ ਜਿਹੀਆਂ ਸ਼ਖਸੀਅਤਾਂ ਜਿਹੜੀਆਂ, ਜਿਨ੍ਹਾਂ ਬਾਰੇ ਤੁਸੀਂ ਲਗਭਗ ਪਹਿਲਾਂ ਤੋਂ ਜਾਣਦੇ ਹੋ, ਸ਼੍ਰੀ ਲਾਲੀ ਮਜੀਠੀਆ ਜੀ, ਜਿਨ੍ਹਾਂ ਨੇ ਬਹੁਤ ਵੱਡੀ ਲੜਾਈ
ਬੜੇ ਧਿਆਨ ਨਾਲ ਸੁਣਿਓ ਜੀ ਹੁਣ।
ਆਪਣੇ ਪਰਿਵਾਰ ਦੀਆਂ ਗਲਤ ਐਕਟੀਵਿਟੀਜ਼ ਪ੍ਰਤੀ ਲੜੀ ਔਰ ਇਹਨਾਂ ਨੇ ਬਹੁਤ ਵੱਡਾ ਘੋਲ ਕੀਤਾ, ਬਹੁਤ ਵੱਡੀ ਜੰਗ ਕੀਤੀ ਉਹਨਾਂ ਨਾਲ ਤੇ ਇਹਨਾਂ ਨੇ ਹਾਰ ਨਹੀਂ ਮੰਨੀ। ਲਾਲੀ ਮਜੀਠੀਆ ਜੀ ਬਾਰੇ ਮੈਂ ਕੁਝ ਕਹਾਂ ਸ਼ਾਇਦ ਇਹ ਚੰਗਾ ਨਹੀਂ ਹੋਊਗਾ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ, ਤੁਹਾਡੇ ਮਾਝੇ ਦੇ ਤੁਸੀਂ ਸਾਰੇ ਪੱਤਰਕਾਰ।
ਇਹ ਮੈਂ ਵੀਡੀਓ ਤੁਹਾਨੂੰ ਸੈਂਡ ਕਰੂੰ ਕਿ ਮੌਜੂਦਾ ਚੀਫ ਮਿਨਿਸਟਰ ਨੇ ਆਪ ਇਹ ਗੱਲ ਮੰਨੀ, ਭਗਵੰਤ ਮਾਨ ਨੇ, ਕਿ ਲਾਲੀ ਮਜੀਠਾ ਸਾਹਿਬ ਨੇ ਬੜੀ ਵੱਡੀ ਜੰਗ ਲੜੀ ਹੈ। ਔਰ ਇਸ ਦਿਨ, ਜਿਸ ਦਿਨ ਇਹ ਜੁਆਇਨਿੰਗ ਹੁੰਦੀ ਹੈ, ਜਨਵਰੀ 2022, I think it was 1st of Jan ਜੀ, ਨਵੇਂ ਸਾਲ ਦਾ ਪਹਿਲਾ ਫੈਸਲਾ ਆਮ ਆਦਮੀ ਪਾਰਟੀ ਦਾ ਲਾਲੀ ਮਜੀਠਾ ਸਾਹਿਬ ਨੂੰ ਜੁਆਇਨ ਕਰਾਉਣਾ ਔਰ ਜਿਹੜੇ ਕੈਬਨਿਟ ਦੇ ਮਿਨਿਸਟਰ ਨੇ ਡਾਕਟਰ ਬਲਜੀਤ ਕੌਰ, ਇਹਨਾਂ ਦੋਵਾਂ ਦੀ ਜੁਆਇਨਿੰਗ ਇਕੱਠੀ ਹੋਈ ਸੀ। ਸੋ ਮੈਂ ਇਹ ਗੱਲ ਤਾਂ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਇਹ ਸਮਝ ਸਕਦੇ ਹੋ, ਮਹਿਸੂਸ ਕਰ ਸਕਦੇ ਹੋ ਕਿ ਮੇਰੇ ਲਈ ਪਰਸਨਲੀ, ਔਰ ਅੱਜ ਜੋਸ਼ੀ ਸਾਹਿਬ ਵੀ ਆਏ ਆ, ਸਾਡੇ ਦੋਵਾਂ ਲਈ ਪਰਸਨਲੀ ਇਹ ਕਿੱਡਾ ਮਾਣ ਔਰ ਇੱਕ ਵਾਲਾ ਦਿਨ ਹੈ ਔਰ ਇਤਿਹਾਸਿਕ ਦਿਨ ਹੈ। I am feeling so happy and so proud of the fact.